ਬਹੁਤ ਵੱਡੀ ਖਬਰ ਆ, ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਔਰ ਉਹਦੇ ਸਾਥੀ ਨੂੰ ਲੈ ਕੇ ਅੱਜ ਇੱਕ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਬੀਤੀ ਰਾਤ ਜਿਹੜਾ ਇੱਕ ਉਹਦਾ ਗੁਲਾਟੀ ਨਾਮ ਦਾ ਇੱਕ ਉਹਦਾ ਸਾਥੀ ਗ੍ਰਿਫਤਾਰ ਕਰ ਲਿਆ ਗਿਆ ਸੀ, ਉਸ ਬੰਦੇ ਦਾ ਰਿਮਾਂਡ ਮਿਲਦਿਆਂ ਹੀ ਬਿਕਰਮ ਸਿੰਘ ਮਜੀਠੀਆ ਛੱਡੋ, ਬਾਦਲਾਂ ਨੂੰ ਵੀ ਨੰਗਾ ਕਰ ਦਿੱਤਾ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਉਹ ਬੰਦ ਨੇ। ਪਹਿਲਾਂ ਤਾਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਬੰਦ ਹੈ। ਅਕਾਲੀ ਦਲ ਦੁਆਰਾ ਇਹੀ ਜ਼ੋਰ ਲਾਇਆ ਜਾ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਵੀ ਨਹੀਂ ਹੈ, ਨਾ ਹੀ ਉਹਦੇ ਕਿਸੇ ਵੀ ਤਸਕਰ ਦੇ ਨਾਲ ਲਿੰਕ ਨੇ। ਪਰ ਅੱਜ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਖਬਰ ਤੁਹਾਡੇ ਨਾਲ ਬਿਕਰਮ ਮਜੀਠੀਆ ਨੂੰ ਲੈ ਕੇ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਮਜੀਠੀਆ ਨੂੰ ਲੈ ਕੇ ਅਕਸਰ ਕਈ ਵਾਰ ਖਬਰਾਂ ਇਹ ਵੀ ਆਈਆਂ ਸੀ ਨਾਭਾ ਦੀ ਜੇਲ੍ਹ ਦੇ ਵਿੱਚੋਂ, ਕਹਿੰਦੇ ਉਹਦੀ ਜਾਨ ਨੂੰ ਖਤਰਾ, ਫਿਰ ਇਹ ਵੀ ਆਇਆ ਸੀ, ਕਹਿੰਦੇ ਜੀ ਬੇਹੋਸ਼ ਹੋ ਗਿਆ। ਪਰ ਅੱਜ ਬਿਕਰਮ ਮਜੀਠੀਆ ਦੇ ਨਾਲ ਜੁੜੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ, ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਨਾ ਤਾਂ ਕਿ ਵੀਡੀਓ ਜ਼ਿਆਦਾ ਰੈਕਮੈਂਡ ਹੋਵੇ ਔਰ ਜ਼ਿਆਦਾ ਲੋਕਾਂ ਤੱਕ ਇਹਦਾ ਸੰਦੇਸ਼ਾ ਜਾਵੇ। ਤਾਂ ਹੁਣ ਪੰਜਾਬ ਦੇ ਅੰਦਰ ਵੱਡੀ ਤਰਥੱਲੀ ਬਿਕਰਮ ਸਿੰਘ ਮਜੀਠੀਆ ਦੀ ਇਸ ਖਬਰ ਨੂੰ ਲੈ ਕੇ ਉੱਠਣੀ ਹੈ ਕਿ ਭਾਈ ਪੰਜਾਬ ਦੇ ਵਿੱਚ ਪੂਰੇ ਅਕਾਲੀ ਦਲ ਦੁਆਰਾ ਇਹੀ ਗੱਲ ਕਹੀ ਜਾਂਦੀ ਸੀ, ਕਹਿੰਦੇ ਜੀ ਸਾਡੇ ਬਿਕਰਮ ਮਜੀਠੀਏ ਦਾ ਕੋਈ ਲਿੰਕ ਨਾ ਕਿਸੇ ਤਸਕਰ ਦੇ ਨਾਲ ਔਰ ਨਾ ਹੀ ਕਿਸੇ ਸਮਗਲਰ ਦੇ ਨਾਲ, ਬਲਕਿ ਭੋਲੇ ਨੇ ਪਹਿਲਾਂ ਹੀ ਖੁਲਾਸੇ ਕਰ ਦਿੱਤੇ ਸੀ। ਪਰ ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਸਾਹਮਣੇ ਸੁਣਾਉਂਗਾ, ਇਹਦੇ ਵਿੱਚ ਸਾਫ਼ ਹੋ ਗਿਆ ਜੀ, ਉਹਦੇ ਸਾਥੀ ਦਾ ਰਿਮਾਂਡ 6 ਦਿਨ ਦਾ ਮਿਲ ਚੁੱਕਿਆ। 6 ਦਿਨ ਦਾ ਰਿਮਾਂਡ ਮਿਲਦੇ ਹੀ ਬਿਕਰਮ ਸਿੰਘ ਮਜੀਠੀਏ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ, ਉਹਨੂੰ ਕੰਬਣੀ ਚੜ੍ਹ ਗਈ ਹੈ। ਮੈਂ ਕੱਲ੍ਹ ਜਿਵੇਂ ਕਿਹਾ ਸੀ ਕਿ ਬਾਦਲ ਪਿੰਡ ਤੱਕ ਚੀਕਾਂ ਜਾਣਗੀਆਂ, ਉਹ ਅੱਜ ਮਾਮਲਾ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਦਿਖਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਪੂਰਾ ਅਕਾਲੀ ਦਲ ਜਿਹੜਾ ਉਹਦੀ ਸਪੋਰਟ ਦੇ ਵਿੱਚ ਸਿਰਫ ਇਹੀ ਗੱਲ ਕਹਿੰਦਾ ਸੀ, ਕਹਿੰਦੇ ਜੀ ਸਾਡਾ ਬਿਕਰਮ ਸਿੰਘ ਮਜੀਠੀਆ ਬੜਾ ਬਹਾਦਰ ਹੈ ਤੇ ਉਹਦਾ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ, ਇਸ ਕਰਕੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਸ ਉੱਤੇ ਖਾਸ ਕਰਕੇ ਚਿੜਦੇ ਨੇ, ਐਸੇ ਕਰਕੇ ਉਹਦੇ ਉੱਤੇ ਐਕਸ਼ਨ ਹੋ ਗਿਆ। ਇਹ ਇਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹਨਾਂ ਦੀ ਸਕੀ ਭੈਣ ਨੇ ਵੀ ਇਹ ਸਵਾਲ ਚੱਕੇ ਸੀ, ਪਰ ਪੰਜਾਬ ਦੇ ਲੋਕ ਅਕਸਰ ਸੱਚ ਜਾਣਦੇ ਆ ਕਿ ਹੈ ਕੀ ਹੈ। ਪਰ ਹੁਣ ਮੈਂ ਤੁਹਾਡੇ ਨਾਲ ਪਹਿਲਾਂ ਇਹ ਵੀਡੀਓ ਸਾਂਝੀ ਕਰੂੰਗਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਦੇ ਉੱਤੇ ਬਹੁਤ ਵੱਡੀ ਅਪਡੇਟ ਤੁਹਾਡੇ ਸਾਹਮਣੇ ਧਰਾਂਗੇ, ਸੁਣੋ।
ਬਿਕਰਮ ਮਜੀਠੀਆ ਦਿਨ ਬ ਦਿਨ ਮੁਸ਼ਕਲਾਂ 'ਚ ਘਿਰ ਰਹੇ ਨੇ। ਹੁਣ ਵਿਜੀਲੈਂਸ ਵਿਭਾਗ ਨੇ ਮਜੀਠੀਏ ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕਰ ਲਿਆ। ਵਿਜੀਲੈਂਸ ਵੱਲੋਂ ਉਸ ਨੂੰ ਅੱਜ ਮੋਹਾਲੀ ਦੀ ਡਿਊਟੀ ਮੈਜਿਸਟ੍ਰੇਟ ਦੀ ਅਦਾਲਤ 'ਚ ਪੇਸ਼ ਕਰਕੇ 6 ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਹੈ। ਗੁਲਾਟੀ ਨੂੰ ਵਿਜੀਲੈਂਸ ਨੇ ਸੰਬੰਧਿਤ ਮਾਮਲੇ 'ਚ ਪਹਿਲਾਂ ਸਰਕਾਰੀ ਗਵਾਹ ਬਣਾਇਆ ਸੀ। ਵਿਜੀਲੈਂਸ ਵੱਲੋਂ ਪੇਸ਼ ਵਕੀਲਾਂ ਪੈਰੀ ਸੋਫਾ ਤੇ ਪ੍ਰੀਤ ਇੰਦਰਪਾਲ ਸਿੰਘ ਨੇ ਅਦਾਲਤ ਨੂੰ ਦੱਸਿਆ ਕਿ ਸੰਬੰਧਿਤ ਵਿਅਕਤੀ ਸ਼ਰਾਬ ਦਾ ਕਾਰੋਬਾਰੀ ਹੈ, ਜਿਸ ਦੀਆਂ ਫਰਮਾਂ ਰਾਹੀਂ ਬਿਕਰਮ ਮਜੀਠੀਆ ਦੀਆਂ ਫਰਮਾਂ ਨੂੰ ਲਗਭਗ 10 ਕਰੋੜ ਦੀ ਅਦਾਇਗੀ ਸਾਹਮਣੇ ਆਈ ਸੀ। ਉਸ ਵੱਲੋਂ ਜਾਣਕਾਰੀ ਨਾ ਦਿੱਤੇ ਜਾਣ ਕਾਰਨ ਪੁੱਛ ਪੜਤਾਲ ਲਈ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਵਕੀਲਾਂ ਨੇ ਕਿਹਾ ਕਿ ਹਰਪ੍ਰੀਤ ਰਾਹੀਂ ਹੀ ਮਜੀਠੀਆ ਨੇ ਸ਼ਿਮਲਾ ਤੇ ਦਿੱਲੀ 'ਚ ਜਾਇਦਾਦਾਂ ਬਣਾਈਆਂ ਨੇ, ਜਿਸ ਬਾਰੇ ਵੀ ਪੁੱਛ ਪੜਤਾਲ ਕਰਨੀ ਹੈ। ਦੂਜੇ ਪਾਸੇ ਗੁਲਾਟੀ ਵੱਲੋਂ ਪੇਸ਼ ਵਕੀਲਾਂ ਨੇ ਦਲੀਲ ਦਿੱਤੀ ਕਿ ਗੁਲਾਟੀ ਨੂੰ ਪਹਿਲਾਂ ਹੀ ਸੰਬੰਧਿਤ ਕੇਸ 'ਚ ਵਿਜੀਲੈਂਸ ਵੱਲੋਂ ਗਵਾਹ ਬਣਾਇਆ ਗਿਆ ਸੀ।
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ ਸੁਖਬੀਰ ਸਿੰਘ ਬਾਦਲ ਜੇਕਰ ਇਹ ਵੀਡੀਓ ਸੁਣ ਰਹੇ ਨੇ ਤਾਂ ਉਹਨਾਂ ਕੋਲੇ ਕੋਈ ਤੱਥ ਜਾਂ ਕੋਈ ਸਬੂਤ ਹੈ? ਜਿਹੜੇ ਬੰਦੇ ਨੂੰ ਗ੍ਰਿਫਤਾਰ ਕੀਤਾ ਵਿਜੀਲੈਂਸ ਬਿਊਰੋ ਨੇ, ਉਹਨੂੰ ਕੋਰਟ ਦੇ ਅੰਦਰ ਵੀ ਲਿਜਾਇਆ ਗਿਆ। ਤਾਂ ਹੁਣ ਉਸ ਬੰਦੇ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਸੱਚ ਉਗਲਣਾ, ਤਾਂ ਉਹਨੂੰ ਕੀ ਹੁਣ ਬਾਦਲ ਨਕਾਰ ਦੇਣਗੇ? ਕਿਉਂਕਿ ਉਸੇ ਬੰਦੇ ਦੇ ਰਾਹੀਂ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਹੋਰ ਜਗ੍ਹਾਵਾਂ ਦੇ ਵਿੱਚ ਪ੍ਰਾਪਰਟੀ ਬਣਾਈ ਗਈ ਸੀ। ਤਾਂ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਅੰਦਰ ਉਸੇ ਬੰਦੇ ਦੇ ਸਾਹਮਣੇ ਬਿਠਾ ਕੇ ਪੁੱਛਗਿੱਛ ਹੋਣ ਜਾ ਰਹੀ ਹੈ। ਤਾਂ ਜੇਕਰ ਉਸ ਬੰਦੇ ਨੇ, ਕਹਿੰਦੇ ਜੀ ਉਸ ਬੰਦੇ ਨੇ ਹੁਣ ਮੂੰਹ ਖੋਲ੍ਹਣਾ, ਤਾਂ ਜੇਕਰ ਉਸ ਬੰਦੇ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਸ਼ਰਾਬ ਦਾ ਕਾਰੋਬਾਰੀ ਹੈ ਨਾ ਉਹ, ਤਾਂ ਜੇਕਰ ਉਸ ਬੰਦੇ ਨੇ ਆਪਣਾ ਮੂੰਹ ਖੋਲ੍ਹ ਦਿੱਤਾ ਕਿ ਮੇਰੇ ਨਾਲ ਮਜੀਠੀਆ ਤਸਕਰੀ ਕਰਦਾ ਸੀ ਜਾਂ ਮੈਂ ਇਹਦੇ ਪੈਸਿਆਂ ਦੇ ਨਾਲ ਫਲਾਨੀ ਫਲਾਨੀ ਜਗ੍ਹਾ ਦੇ ਉੱਤੇ ਪ੍ਰਾਪਰਟੀ ਖਰੀਦੀ ਹੈ, ਤਾਂ ਫੇਰ ਪੰਜਾਬ ਵਾਲਿਓ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਨਕਲੀ ਮੁਖੌਟਾ ਪਾ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਉਹਨਾਂ ਦੀ ਪਤਨੀ ਵੀ ਲੱਗੀ ਹੈ, ਹਰਸਿਮਰਤ ਕੌਰ ਬਾਦਲ, ਇਹਨਾਂ ਦੀ ਚੋਰੀ ਸਾਫ਼ ਹੋ ਜਾਣੀ ਹੈ, ਇੱਥੇ ਹੀ ਫੜੇ ਜਾਣਗੇ। ਪਰ ਪੰਜਾਬ ਦੇ ਵਿੱਚ ਜਿੰਨੇ ਵੀ ਅਕਾਲੀ ਦਲ ਨੇ ਅੱਜ ਤੋਂ ਪਹਿਲਾਂ ਗੇਮਾਂ ਚਲਾਈਆਂ, ਹੜ੍ਹਾਂ ਦੇ ਵਿੱਚ ਵੀ ਚਲਾ ਚੁੱਕੇ ਸੁਖਬੀਰ ਸਿੰਘ ਬਾਦਲ, ਉਸ ਗੇਮ ਤੇ ਵੀ ਉਹ ਨਾਕਾਮ ਹੋ ਗਏ ਸੀ ਕਿਉਂਕਿ ਫੜੇ ਗਏ ਸੀ। ਸੁਖਬੀਰ ਸਿੰਘ ਬਾਦਲ ਆਪਣੇ ਹੀ ਇੱਕ ਬੰਦੇ ਨੂੰ ਦੋ ਵਾਰ, ਆਪਦੇ ਸਰਪੰਚ ਨੂੰ ਦੋ ਵਾਰ 2 ਲੱਖ ਰੁਪਈਆ ਫੜਾਉਂਦੇ ਨੇ। ਉਸ ਤੋਂ ਬਾਅਦ ਉਹੀ ਸਰਪੰਚ ਉਹਦੀ ਗੱਡੀ ਦੇ ਵਿੱਚ ਜਾ ਕੇ ਬਹਿ ਜਾਂਦਾ ਹੈ। ਤਾਂ ਸੁਖਬੀਰ ਸਿੰਘ ਬਾਦਲ ਬੜੇ ਐਕਸ਼ਨ ਵੀ ਕਰਦੇ ਨੇ, ਇਹ ਇੱਕ ਤਰ੍ਹਾਂ ਦੇ ਹੀਰੋ ਕਹਿ ਸਕਦੇ ਹੋ। ਜਿਸ ਵਕਤ ਕੈਮਰਾ ਚੱਲਦਾ, ਵੈਸੇ ਕੈਮਰੇ ਬਹੁਤ ਸਾਰੇ ਹੁੰਦੇ ਨੇ, ਪਰ ਉਸੇ ਐਂਗਲ ਤੋਂ ਕੈਮਰਾ ਦਿਖਾਇਆ ਜਾਂਦਾ ਹੈ ਕਿ ਮੈਂ ਹੁਣ ਨੋਟ ਫੜਾਉਂਗਾ ਤੇ ਕੈਮਰਾ ਸਮਾਰ ਕੇ ਮਾਰਿਓ। ਇਹ ਪੰਜਾਬ ਦੇ ਲੋਕਾਂ ਨੂੰ ਬਰੀਕੀ ਦੇ ਨਾਲ ਇਹ ਗੱਲਾਂ ਦੇ ਉੱਤੇ ਅਸਰ ਕਰਨਾ ਚਾਹੀਦਾ ਔਰ ਦੇਖਣਾ ਵੀ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਬਣਾਉਣ ਵਾਲਾ ਸੁਖਬੀਰ ਸਿੰਘ ਬਾਦਲ ਅੱਜ ਬੜੇ ਜੋਰਾਂ ਸ਼ੋਰਾਂ ਦੇ ਨਾਲ ਇਹਨਾਂ ਨੇ ਅਪੀਲ ਵੀ ਕੀਤੀ ਸੀ, ਕਹਿੰਦਾ ਜੀ ਸਾਰੇ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣ, ਸਾਡਾ ਬਿਕਰਮ ਸਿੰਘ ਮਜੀਠੀਆ ਭਗਵੰਤ ਮਾਨ ਨੇ ਅੰਦਰ ਕਰ ਦਿੱਤਾ ਤੇ ਤੁਸੀਂ ਸੜਕਾਂ ਤੇ ਆ ਕੇ ਰੌਲਾ ਪਾ ਦਿਓ ਸਰਕਾਰ ਦੇ ਖਿਲਾਫ, ਬਿਕਰਮ ਸਿੰਘ ਮਜੀਠੀਆ ਨੂੰ ਛੱਡ ਦਿਓ। ਤਾਂ ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਇਹਨਾਂ ਨੇ ਹੀ ਤੁਹਾਨੂੰ 25 ਸਾਲਾਂ ਤੱਕ ਆਪਣੇ ਪੰਜਾਬ ਨੂੰ ਸੰਭਾਲ ਕੇ ਰੱਖਿਆ। ਪਰ ਉਸ ਪੰਜਾਬ ਨੂੰ ਤੁਸੀਂ ਅੱਜ ਕੀਤਾ ਕੀ ਹੈ ਪੰਜਾਬ ਦੇ ਅੰਦਰ, ਉਹ ਸਾਰੇ ਹੀ ਪੰਜਾਬ ਦੇ ਲੋਕ ਦੇਖ ਰਹੇ ਨੇ।
25 ਸਾਲਾਂ ਦੇ ਵਿੱਚ ਵਿੱਚ ਪੰਜਾਬ ਦੀ ਜਿਹੜੀ ਬਰਬਾਦੀ ਹੋਈ ਹੈ ਨਾ, ਉਹ ਪੰਜਾਬ ਦੀਆਂ ਉਹ ਮਾਵਾਂ ਜਾਣਦੀਆਂ ਨੇ ਜਿਨ੍ਹਾਂ ਦੇ ਪੁੱਤ ਅੱਜ ਇਸ ਧਰਤੀ ਦੇ ਉੱਤੇ ਨਹੀਂ ਹੈ। ਕਿਉਂਕਿ ਬਿਕਰਮ ਸਿੰਘ ਮਜੀਠੀਏ ਨੂੰ ਚਿੱਟੇ ਦਾ ਇਕੱਲਾ ਤਸਕਰ ਹੀ ਨਹੀਂ, ਬਲਕਿ ਉਸ ਨੂੰ ਕਾਤਲ ਵੀ ਕਿਹਾ ਜਾਂਦਾ ਹੈ। ਵਿੱਚ ਤਾਂ ਲੋਕ ਉਹਨੂੰ ਕਹਿੰਦੇ ਆ ਜੀ ਮਾਝੇ ਦੀ ਮੈਲ ਹੈ, ਅਸੀਂ ਤਾਂ ਇਹੋ ਜਿਹੀ ਗੱਲ ਤਾਂ ਚੱਲ ਨਹੀਂ ਕੀਤੀ ਕਦੇ। ਵਿੱਚ ਕਹਿੰਦੇ ਨੇ ਇਹ ਮਾਝੇ ਦਾ ਜਰਨੈਲ ਹੈ। ਤਾਂ ਜਰਨੈਲ ਦੇ ਖਿਲਾਫ ਜਦੋਂ ਗਵਾਹੀ ਪਊਗੀ, ਸਾਹਮਣੇ ਬਿਠਾ ਕੇ ਪੁੱਛਗਿੱਛ ਹੋਣ ਜਾ ਰਹੀ ਹੈ ਤੇ ਬੰਦਾ ਮੁੱਕਰ ਨਹੀਂ ਸਕਦਾ, ਕਿਉਂਕਿ ਉਹ ਕਾਰੋਬਾਰੀ ਬਹੁਤ ਵੱਡਾ ਸ਼ਰਾਬ ਦਾ। ਤਾਂ ਫਿਰ ਬਿਕਰਮ ਮਜੀਠੀਆ ਦੇ ਨਾਲ ਉਹਦੇ ਲਿੰਕ ਨੇ, ਉਸ ਬੰਦੇ ਦੇ ਰਾਹੀਂ ਉਹਨੇ ਪ੍ਰਾਪਰਟੀਆਂ ਖਰੀਦੀਆਂ ਨੇ। ਜੇਕਰ ਹੁਣ ਉਹ ਬੰਦਾ ਮੁੱਕਰਦਾ ਹੈ, ਮੁੱਕਰ ਸਕਦਾ ਨਹੀਂ, ਕਿਉਂਕਿ ਉਹ ਸਰਕਾਰੀ ਗਵਾਹ ਬਣਿਆ ਹੋਇਆ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਲਗਾਤਾਰ ਧਰਦੇ ਰਵਾਂਗੇ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵੱਡੇ ਪੱਧਰ ਦੇ ਉੱਤੇ ਲੁੱਟ ਮਚਾਈ ਤੇ ਪੰਜਾਬ ਦੀ ਬਰਬਾਦੀ ਕੀਤੀ, ਇਹ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਤੇ ਜਿੰਨੇ ਵੀ ਭੈਣ ਭਰਾ ਤੁਸੀਂ ਵੇਖ ਰਹੇ ਹੋ, ਲਾਈਕ ਜ਼ਰੂਰ ਕਰ ਦੇਣਾ ਤਾਂ ਕਿ ਅੱਗੇ ਵੀਡੀਓ ਰੈਕਮੈਂਡ ਜ਼ਿਆਦਾ ਹੋਵੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।